Starnewspunjabitv ਤੁਸੀਂ ਦੇਖ ਰਹੇ ਹੋ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਨਜ਼ਰ ਹਰ ਖਬਰ ਤੇ। ਨਹੀਂ ਰਹੇ ਪੰਜਾਬੀ ਫਿਲਮਾਂ 'ਚ ਸਭ ਨੂੰ ਹਸਾਉਣ ਵਾਲੇ ਜਸਵਿੰਦਰ ਭੱਲਾ, ਹਰ ਇੱਕ ਦੀ ਅੱਖ ਹੋਈ ਨਮ। ਪੁਲਿਸ ਨੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੂੰ ਲਿਆ ਹਿਰਾਸਤ ਦੇ ਵਿੱਚ, ਸਹਾਇਤਾ ਕੈਂਪ ਜਾਣ ਦੇ ਲਈ ਨਿਕਲੇ ਸੀ ਘਰੋਂ। ਟਰੱਕ ਡਰਾਈਵਰਾਂ ਨੂੰ ਵੀਜ਼ਾ ਨਹੀਂ ਦੇਵੇਗਾ ਅਮਰੀਕਾ, ਲਿਆ ਵੱਡਾ ਫੈਸਲਾ। ਇੰਟਰਨੈਸ਼ਨਲ ਸਾਈਬਰ ਫਰਾਡ ਨੈਟਵਰਕ ਦਾ ਪਰਦਾਫਾਸ਼, ਤਿੰਨ ਜਾਅਲੀ ਕਾਲ ਸੈਂਟਰਾਂ ਤੇ ਛਾਪੇਮਾਰੀ, ਨੌਜਵਾਨਾਂ ਅਤੇ ਔਰਤਾਂ ਸਮੇਤ 85 ਗ੍ਰਿਫਤਾਰ। ਭਾਜਪਾ ਆਗੂਆਂ ਨੂੰ ਨਜ਼ਰਬੰਦ ਕਰਨ ਤੇ ਭਾਜਪਾ ਨੇ ਕੀਤਾ ਪ੍ਰਦਰਸ਼ਨ, ਮੁੱਖ ਮੰਤਰੀ ਦਾ ਸਾੜਿਆ ਪੁਤਲਾ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬੀ ਅਦਾਕਾਰ ਕਾਮੇਡੀਅਨ ਜਸਵਿੰਦਰ ਭੱਲਾ ਇਸ ਫਾਨੀ ਜਹਾਨ ਨੂੰ ਅਲਵਿਦਾ ਆਖ ਗਏ ਨੇ। ਅਦਾਕਾਰ ਕਾਮੇਡੀਅਨ ਜਸਵਿੰਦਰ ਭੱਲਾ ਦੇ ਦੇਹਾਂਤ ਤੋਂ ਬਾਅਦ ਬਾਲੀਵੁੱਡ ਇੰਡਸਟਰੀ ਨੂੰ ਕਾਫੀ ਵੱਡਾ ਝਟਕਾ ਲੱਗਾ ਹੈ। ਮਿਲੀ ਜਾਣਕਾਰੀ ਅਨੁਸਾਰ ਪਰਸੋਂ ਰਾਤ ਡਾਕਟਰ ਜਸਵਿੰਦਰ ਭੱਲਾ ਨੂੰ ਬ੍ਰੇਨ ਸਟ੍ਰੋਕ ਆਇਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਕੱਲ ਰਾਤ ਤੋਂ ਉਹਨਾਂ ਦੀ ਤਬੀਅਤ ਹੋਰ ਖਰਾਬ ਸੀ। ਅੱਜ ਸਵੇਰੇ ਕਰੀਬ 4 ਵਜੇ ਉਹਨਾਂ ਨੇ ਆਖਰੀ ਸਾਹ ਲਏ। ਉਹਨਾਂ ਦੀ ਉਮਰ 65 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਪਰਿਵਾਰ ਦੇ ਅਨੁਸਾਰ ਉਹਨਾਂ ਦਾ ਅੰਤਿਮ ਸੰਸਕਾਰ ਮੋਹਾਲੀ ਦੇ ਵਿੱਚ ਭਲਕੇ ਯਾਨੀ ਕਿ 23 ਅਗਸਤ ਦੁਪਹਿਰ 1 ਵਜੇ ਕੀਤਾ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਜਸਵਿੰਦਰ ਭੱਲਾ ਦੀ ਧੀ 10 ਦਿਨ ਪਹਿਲਾਂ ਹੀ ਯੂਰਪ ਗਈ ਸੀ। ਪਿਤਾ ਦੇ ਦੇਹਾਂਤ ਤੋਂ ਬਾਅਦ ਹੁਣ ਉਹ ਮੁੜ ਵਾਪਸ ਇੰਡੀਆ ਦੇ ਲਈ ਰਵਾਨਾ ਹੋ ਚੁੱਕੀ ਹੈ ਅਤੇ ਅੱਜ ਸ਼ਾਮ ਤੱਕ ਮੋਹਾਲੀ ਪਹੁੰਚ ਜਾਵੇਗੀ, ਜਦ ਕਿ ਪੁੱਤਰ ਘਰ ਦੇ ਵਿੱਚ ਹੀ ਮੌਜੂਦ ਹੈ। ਅਦਾਕਾਰ ਕਾਮੇਡੀਅਨ ਜਸਵਿੰਦਰ ਭੱਲਾ ਦੇ ਦੇਹਾਂਤ ਤੋਂ ਬਾਅਦ ਸੀਐਮ ਭਗਵੰਤ ਮਾਨ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਪ੍ਰਸਿੱਧ ਪੰਜਾਬੀ ਅਦਾਕਾਰ ਜਸਵਿੰਦਰ ਭੱਲਾ ਦੇ ਦੇਹਾਂਤ ਤੇ ਸੀਐਮ ਮਾਨ ਦੇ ਵੱਲੋਂ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਦੱਸ ਦਈਏ ਕਿ ਉਹਨਾਂ ਵੱਲੋਂ ਸੋਸ਼ਲ ਮੀਡੀਆ ਐਕਸ ਤੇ ਇੱਕ ਪੋਸਟ ਸ਼ੇਅਰ ਕਰਦਿਆਂ ਲਿਖਿਆ ਗਿਆ ਹੈ, ਜਸਵਿੰਦਰ ਭੱਲਾ ਜੀ ਦੇ ਅਚਾਨਕ ਇਸ ਦੁਨੀਆ ਤੋਂ ਚਲੇ ਜਾਣਾ ਬੇਹੱਦ ਅਫਸੋਸਜਨਕ ਹੈ। ਛਣਕਾਟਿਆਂ ਦੀ ਛਣਕਾਰ ਬੰਦ ਹੋਣ ਤੇ ਮਨ ਬਹੁਤ ਉਦਾਸ ਹੈ। ਵਾਹਿਗੁਰੂ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਚਾਚਾ ਚਤਰਾ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਵਸਦੇ ਰਹਿਣਗੇ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।
ਪੁਲਿਸ ਨੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਉਹਨਾਂ ਦੇ ਨਾਲ-ਨਾਲ ਹੋਰ ਵਰਕਰਾਂ ਨੂੰ ਵੀ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਕੇਂਦਰ ਦੀਆਂ ਸਕੀਮਾਂ ਨੂੰ ਲੈ ਕੇ ਭਾਜਪਾ ਦੇ ਵੱਲੋਂ ਅਬੋਹਰ ਵਿੱਚ ਲਾਏ ਗਏ ਸਹਾਇਤਾ ਕੈਂਪ ਦੇ ਵਿੱਚ ਪਹੁੰਚਣ ਦੇ ਲਈ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਰਵਾਨਾ ਹੋਏ ਸੀ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਲਿਆ। ਇਸ ਤੋਂ ਬਾਅਦ ਸੁਨੀਲ ਜਾਖੜ ਟੋਲ ਪਲਾਜ਼ਾ ਦੇ ਨੇੜੇ ਹੀ ਧਰਨਾ ਲਗਾ ਕੇ ਬੈਠ ਗਏ। ਉਹਨਾਂ ਕਿਹਾ ਕਿ ਮੈਨੂੰ ਗ੍ਰਿਫਤਾਰੀ ਦੀ ਪਰਵਾਹ ਨਹੀਂ ਹੈ। ਉਹਨਾਂ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਲੋਕਾਂ ਨੂੰ ਦੱਸ ਕੇ ਅਸੀਂ ਗਰੀਬ ਲੋਕਾਂ ਦਾ ਫਾਇਦਾ ਕਰਨ ਦੇ ਲਈ ਚੱਲੇ ਹਾਂ, ਪਰ ਪੰਜਾਬ ਸਰਕਾਰ ਸਾਨੂੰ ਰੋਕ ਰਹੀ ਹੈ। ਦੱਸ ਦਈਏ ਕਿ ਪੰਜਾਬ ਪੁਲਿਸ ਨੇ ਕੱਲ ਭਾਜਪਾ ਦੇ ਮੈਗਾ ਪ੍ਰੋਗਰਾਮ ਭਾਜਪਾ ਦੇ ਸੇਵਾਦਾਰ ਆਗੇ ਤੁਹਾਡੇ ਦੁਆਰ ਤਹਿਤ ਕਰੀਬ 3 ਦਰਜਨ ਕੈਂਪਾਂ ਦੇ ਵਿੱਚ ਪੁੱਜੇ ਤਕਰੀਬਨ 125 ਭਾਜਪਾ ਆਗੂਆਂ ਅਤੇ ਵਰਕਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ।
ਵੀ ਸੁਨੀਲ ਜਾਖੜ ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ।
ਤੁਸੀਂ ਦੇਖ ਸਕਦੇ ਹੋ, ਸੁਨੀਲ ਕੁਮਾਰ ਜਾਖੜ ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਗੱਡੀ ਦੇ ਵਿੱਚ ਸੁਨੀਲ ਕੁਮਾਰ ਜਾਖੜ ਜੀ ਨੂੰ ਲਿਜਾਇਆ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਸੁਨੀਲ ਕੁਮਾਰ ਜਾਖੜ ਜੀ ਨੂੰ ਇਸ ਗੱਡੀ ਰਾਹੀਂ ਜਿਹੜਾ ਲਿਜਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ
ਹੈਲੋ, ਹੈਲੋ। ਆਪਣਾ ਪਾਰਟੀ ਮੁਰਦਾਬਾਦ! ਆਪਣਾ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪਾਰਟੀ ਮੁਰਦਾਬਾਦ! ਆਪਣਾ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੁਨੀਲ ਜਾਖੜ ਜੀ।
ਵੀ ਸੁਨੀਲ ਜਾਖੜ ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਸੁਨੀਲ ਕੁਮਾਰ ਜਾਖੜ ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਗੱਡੀ ਦੇ ਵਿੱਚ ਸੁਨੀਲ ਕੁਮਾਰ ਜਾਖੜ ਜੀ ਨੂੰ ਲਿਜਾਇਆ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਸੁਨੀਲ ਕੁਮਾਰ ਜਾਖੜ ਜੀ ਨੂੰ ਇਸ ਗੱਡੀ ਰਾਹੀਂ ਜਿਹੜਾ ਲਿਜਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ
ਹੈਲੋ, ਹੈਲੋ। ਆਪਣਾ ਪਾਰਟੀ ਮੁਰਦਾਬਾਦ! ਆਪਣਾ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪਾਰਟੀ ਮੁਰਦਾਬਾਦ! ਆਪਣਾ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੁਨੀਲ ਜਾਖੜ ਜੀ।
ਵੀ ਸੁਨੀਲ ਜਾਖੜ ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਸੁਨੀਲ ਕੁਮਾਰ ਜਾਖੜ ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਗੱਡੀ ਦੇ ਵਿੱਚ ਸੁਨੀਲ ਕੁਮਾਰ ਜਾਖੜ ਜੀ ਨੂੰ ਲਿਜਾਇਆ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਸੁਨੀਲ ਕੁਮਾਰ ਜਾਖੜ ਜੀ ਨੂੰ ਇਸ ਗੱਡੀ ਰਾਹੀਂ ਜਿਹੜਾ ਲਿਜਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ
ਹੈਲੋ, ਹੈਲੋ। ਆਪਣਾ ਪਾਰਟੀ ਮੁਰਦਾਬਾਦ! ਆਪਣਾ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪਾਰਟੀ ਮੁਰਦਾਬਾਦ! ਆਪਦਾ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੁਨੀਲ ਜਾਖੜ ਜਿੰਦਾਬਾਦ!
ਵੀ ਸੁਨੀਲ ਜਾਖੜ ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਸੁਨੀਲ ਕੁਮਾਰ ਜਾਖੜ ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਗੱਡੀ ਦੇ ਵਿੱਚ ਸੁਨੀਲ ਕੁਮਾਰ ਜਾਖੜ ਜੀ ਨੂੰ ਲਿਜਾਇਆ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਸੁਨੀਲ ਕੁਮਾਰ ਜਾਖੜ ਜੀ ਨੂੰ ਇਸ ਗੱਡੀ ਦੇ ਜਿਹੜਾ ਲਿਜਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ
ਹੈਲੋ, ਹੈਲੋ। ਆਪਦਾ ਪਾਰਟੀ ਮੁਰਦਾਬਾਦ! ਆਪਦਾ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪਾਰਟੀ ਮੁਰਦਾਬਾਦ! ਆਪਦਾ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੁਨੀਲ ਜਾਖੜ ਜਿੰਦਾਬਾਦ!
ਵੀ ਸੁਨੀਲ ਜਾਖੜ ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਸੁਨੀਲ ਕੁਮਾਰ ਜਾਖੜ ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਗੱਡੀ ਦੇ ਵਿੱਚ ਸੁਨੀਲ ਕੁਮਾਰ ਜਾਖੜ ਜੀ ਨੂੰ ਲਿਜਾਇਆ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਸੁਨੀਲ ਕੁਮਾਰ ਜਾਖੜ ਜੀ ਨੂੰ ਇਸ ਗੱਡੀ ਦੇ ਜਿਹੜਾ ਲਿਜਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ
ਹੈਲੋ, ਹੈਲੋ। ਆਪਦਾ ਪਾਰਟੀ ਮੁਰਦਾਬਾਦ! ਆਪਦਾ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪਾਰਟੀ ਮੁਰਦਾਬਾਦ! ਆਪਦਾ ਪਾਰਟੀ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੁਨੀਲ ਜਾਖੜ ਜਿੰਦਾਬਾਦ!
ਮੈਂ ਸਭ ਨਾ ਕਿਸੇ ਕੈਂਪ ਤੇ ਚੱਲਿਆ, ਨਾ ਸਾਨੂੰ ਕਿਸੇ ਗ੍ਰਿਫਤਾਰੀਆਂ ਦੀ ਪਰਵਾਹ। ਅਸੀਂ ਚੱਲੇ ਹਾਂ ਗਰੀਬ, ਕਿਸਾਨ, ਕਮਜ਼ੋਰ ਐਸਸੀ ਭਾਈਚਾਰੇ ਦੇ ਢਿੱਡ ਤੇ ਜਿਹੜੀ ਲੱਤ ਮਾਰਨ ਵਾਲੀ ਸਰਕਾਰ, ਉਹਦੇ ਖਿਲਾਫ ਚੱਲੇ ਹਾਂ। ਆਹ ਸਰਕਾਰ ਜਿਹੜੀ ਹੈ ਪੰਜਾਬ ਵਾਲੀ, ਨਾਮ ਤਾਂ ਰੱਖਿਆ ਇਹਨਾਂ ਨੇ ਆਮ ਆਦਮੀ ਪਾਰਟੀ।
ਸਿਮਰ ਜੀ, ਥੋੜਾ ਥੱਲੇ ਕਰੋ।
ਨਾਮ ਹੋਣਾ ਚਾਹੀਦਾ ਤਾਨਾਸ਼ਾਹ ਪਾਰਟੀ। ਇਹਨਾਂ ਦਾ ਇੱਕੋ ਹੀ ਨਾਰਾ ਹੈ। ਇਹਨਾਂ ਦਾ ਨਾਰਾ ਹੈ, ना तो देंगे और ना बीजेपी को गरीब को कुछ देने देंगे। ਗਰੀਬ ਦਾ ਜਿਹੜਾ ਹੱਕ ਹੈ ਨਾ ਸਾਹਿਬ, ਉਸ ਤਾਈਂ ਪਹੁੰਚਾਉਣ ਵਾਸਤੇ ਬੀਜੇਪੀ ਦੀ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਕੀਮ ਹੈਗੀ ਆ, ਉਹਦਾ ਫਾਇਦਾ ਗਰੀਬ ਤਾਈਂ ਪਹੁੰਚਾਉਣ ਵਾਸਤੇ ਚੱਲੇ ਆ ਤੇ ਸਰਕਾਰ ਨੂੰ ਸੁਨੇਹਾ ਦੇਣ ਵਾਸਤੇ ਚੱਲੇ ਆ ਕਿ ਅਸੀਂ ਬੀਜੇਪੀ ਖੜੀ ਹੈ, ਗਰੀਬ ਦਾ ਹੱਕ ਹਰ ਹਾਲਤ 'ਚ ਦਵਾਵਾਂਗੇ। ਤੇ ਨਾਲ ਹੀ ਦੂਜਾ ਜਿਹੜਾ ਸੁਨੇਹਾ ਹੈ, ਉਹ ਸਾਡੇ ਕਾਂਗਰਸ ਵਰਕਰ, ਬੀਜੇਪੀ ਦੇ ਵਰਕਰਸ ਵਾਸਤੇ, ਕਿਉਂਕਿ ਇਹ ਕਾਂਗਰਸ ਵਾਲੇ ਵੀ ਇਹਦੇ ਨਾਲ ਰਲ ਕੇ ਸਾਡੇ ਵਰਕਰਾਂ ਦੇ ਰਸਤੇ 'ਚ ਕੰਡੇ ਬੀਜ ਰਹੇ ਆ। ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨਾਂ ਨੂੰ ਇੱਕ ਸਾਡਾ ਸੁਨੇਹਾ ਹੈ ਵੀ ਸਾਡੇ ਵਰਕਰਾਂ ਕੰਨੀ ਕੌੜੀ ਅੱਖ ਨਾਲ ਤੁਹਾਨੂੰ ਦੇਖਣ ਨਹੀਂ ਦਿਆਂਗੇ। ਵਰਕਰ ਨਹੀਂ ਸਾਹਿਬ, ਜਿਹੜੇ ਸਾਡੇ ਵਰਗੇ ਚਿੱਟੇ ਲੀੜੇ ਵਾਲੇ ਤੁਰੇ ਫਿਰਦੇ ਨਾ, ਸਾਰੇ ਪਹਿਲੇ ਅਸੀਂ ਗ੍ਰਿਫਤਾਰੀਆਂ ਦਿਆਂਗੇ, ਉਹਦੇ ਬਾਅਦ ਕੋਈ ਗਰੀਬ ਕੰਨੀ ਝਾਕੇ, ਕਿਤੇ ਬਾਅਦ ਕਿਸੇ ਵਰਕਰ ਦਾ, ਜਿਹਦੇ ਚਾਹੇ ਕੱਲ੍ਹ ਵੰਦਨਾ ਜੀ ਨੂੰ ਗ੍ਰਿਫਤਾਰ ਕੀਤਾ, ਚਾਹੇ ਕਾਕਾ ਕੰਬੋਜ ਜੀ ਨੂੰ ਗ੍ਰਿਫਤਾਰ ਕੀਤਾ, ਜਾਂ ਜਿਆਣੀ ਸਾਹਿਬ ਤਾਂ ਆਪ ਲੀਡਰ ਹੈ, ਚਲੋ ਲੀਡਰਾਂ ਦਾ ਤਾਂ ਨੰਬਰ ਲਾਹਣਾ ਹੀ ਆਣਾ ਸਾਹਿਬ। ਇਹ ਅੱਗੇ ਲੱਗ ਕੇ ਇਹਨਾਂ ਨੇ ਕਰਵਾਇਆ ਸੀਗਾ ਤੇ ਅਸੀਂ ਪਹਿਲਾਂ ਸਾਡੀਆਂ ਗ੍ਰਿਫਤਾਰੀਆਂ ਹੋਣਗੀਆਂ, ਫਿਰ ਬਾਅਦ 'ਚ ਵਰਕਰ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।
ਅਮਰੀਕਾ 'ਚ ਇਸ ਹਫ਼ਤੇ ਹੋਏ ਇੱਕ ਘਾਤਕ ਸੜਕ ਹਾਦਸੇ ਤੋਂ ਬਾਅਦ ਸਰਕਾਰ ਨੇ ਵੱਡਾ ਕਦਮ ਚੁੱਕਿਆ ਹੈ। ਅਮਰੀਕਾ ਦੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਐਲਾਨ ਕੀਤਾ ਕਿ ਹੁਣ ਤੋਂ ਕਮਰਸ਼ੀਅਲ ਟਰੱਕ ਡਰਾਈਵਰਾਂ ਲਈ ਕਿਸੇ ਵੀ ਕਿਸਮ ਦਾ ਵਰਕ ਵੀਜ਼ਾ ਜਾਰੀ ਨਹੀਂ ਕੀਤਾ ਜਾਵੇਗਾ। ਦਰਅਸਲ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਹਾਲ ਹੀ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਇਹ ਪੂਰਾ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਇੱਕ ਟਰੱਕ ਸੜਕ ਤੇ ਯੂ ਟਰਨ ਲੈ ਰਿਹਾ ਸੀ। ਜਦੋਂ ਟਰੱਕ ਯੂ ਟਰਨ ਲੈ ਰਿਹਾ ਸੀ ਤਾਂ ਇੱਕ ਤੇਜ਼ ਰਫ਼ਤਾਰ ਕਾਰ ਜਿਹੜੀ ਹੈ ਉਹ ਸਿੱਧੇ ਟਰੱਕ ਦੇ ਵਿੱਚ ਆ ਕੇ ਟਕਰਾ ਗਈ। ਇਸ ਪੂਰੇ ਹਾਦਸੇ ਦੇ ਵਿੱਚ ਕਾਰ 'ਚ ਸਵਾਰ ਤਿੰਨ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਟਰੱਕ ਡਰਾਈਵਰ ਦੀ ਪਛਾਣ ਹਰਜਿੰਦਰ ਸਿੰਘ ਵਜੋਂ ਹੋਈ ਹੈ। ਇਸ ਹਾਦਸੇ ਤੋਂ ਬਾਅਦ ਅਮਰੀਕਾ ਸਰਕਾਰ ਨੇ ਵਪਾਰਕ ਟਰੱਕ ਡਰਾਈਵਰਾਂ ਲਈ ਸਾਰੇ ਵਰਕ ਵੀਜ਼ੇ ਜਾਰੀ ਕਰਨ ਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਹੈ। ਇਹ ਐਲਾਨ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਕੀਤਾ ਹੈ। ਫਲੋਰੀਡਾ ਦੇ ਵਿੱਚ ਹੋਏ ਇਸ ਸੜਕ ਹਾਦਸੇ ਦਾ ਕਾਰਨ ਇੱਕ ਭਾਰਤੀ ਨਾਗਰਿਕ ਦਾ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਦਾਖਲ ਹੋਣਾ ਦੱਸਿਆ ਜਾ ਰਿਹਾ ਹੈ।
ਇਸ ਘਟਨਾ ਤੋਂ ਬਾਅਦ ਅਮਰੀਕਾ ਸਰਕਾਰ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਦੁਆਰਾ ਟਰੱਕ ਚਲਾਉਣ ਕਾਰਨ ਹੋਣ ਵਾਲੇ ਖਤਰਿਆਂ ਤੇ ਚਿੰਤਾ ਪ੍ਰਗਟ ਕੀਤੀ ਹੈ ਅਤੇ ਅਮਰੀਕੀ ਨਾਗਰਿਕਾਂ ਦੀ ਸੁਰੱਖਿਆ ਨੂੰ ਲੈ ਕੇ ਸਖਤ ਕਦਮ ਚੁੱਕੇ ਨੇ। ਫਲੋਰੀਡਾ ਸੜਕ ਹਾਦਸੇ ਤੋਂ ਬਾਅਦ ਕਈ ਸਵਾਲ ਉੱਠ ਰਹੇ ਨੇ ਕਿ ਇਸ ਦੇ ਨਾਲ ਹੀ ਸਰਕਾਰ ਤੋਂ ਵੀਜ਼ਿਆਂ ਨੂੰ ਲੈ ਕੇ ਸਵਾਲ ਪੁੱਛੇ ਜਾ ਰਹੇ ਨੇ। ਵੱਧਦੇ ਦਬਾਅ ਦੇ ਮੱਦੇਨਜ਼ਰ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਇੱਕ ਪੋਸਟ ਪਾਈ ਹੈ। ਉਹਨਾਂ ਕਿਹਾ ਹੈ ਕਿ ਅਮਰੀਕੀ ਸੜਕਾਂ ਤੇ ਵੱਡੇ ਟਰੱਕ ਚਲਾਉਣ ਵਾਲੇ ਵਿਦੇਸ਼ੀ ਡਰਾਈਵਰਾਂ ਦੀ ਵੱਧਦੀ ਗਿਣਤੀ ਅਮਰੀਕੀ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੀ ਹੈ। ਅਮਰੀਕੀ ਟਰੱਕ ਡਰਾਈਵਰਾਂ ਦੀ ਰੋਜ਼ੀ ਰੋਟੀ ਘਟਾ ਰਹੀ ਹੈ। ਇਸ ਲਈ ਰੂਬੀਓ ਨੇ ਵਪਾਰਕ ਟਰੱਕ ਡਰਾਈਵਰਾਂ ਲਈ ਸਾਰੇ ਵਰਕ ਵੀਜ਼ੇ ਜਾਰੀ ਕਰਨ ਤੇ ਤੁਰੰਤ ਪਾਬੰਦੀ ਲਗਾ ਦਿੱਤੀ ਹੈ। ਹਰਜਿੰਦਰ ਸਿੰਘ ਵਜੋਂ ਪਛਾਣੇ ਗਏ ਟਰੱਕ ਡਰਾਈਵਰ ਬਾਰੇ ਕਿਹਾ ਜਾਂਦਾ ਹੈ ਕਿ ਉਹ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀ। Florida Highway Safety and Motor Vehicles Department ਨੇ ਦੱਸਿਆ ਹੈ ਕਿ ਹਰਜਿੰਦਰ ਸਿੰਘ ਨੇ 2018 ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਮੈਕਸੀਕਨ ਸਰਹੱਦ ਪਾਰ ਕੀਤੀ ਅਤੇ ਕੈਲੀਫੋਰਨੀਆ ਦੇ ਵਿੱਚ ਇੱਕ ਵਪਾਰਕ ਡਰਾਈਵਿੰਗ ਲਾਇਸੈਂਸ ਪ੍ਰਾਪਤ ਕੀਤਾ। ਵਿਭਾਗ ਨੇ ਕਿਹਾ ਕਿ ਹਰਜਿੰਦਰ ਲਾਪਰਵਾਹੀ ਨਾਲ ਗੱਡੀ ਚਲਾ ਰਿਹਾ ਸੀ। ਹਾਦਸਾ ਉਦੋਂ ਵਾਪਰਿਆ ਜਦੋਂ ਉਹ ਗਲਤ ਯੂ ਟਰਨ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।
ਹਰਿਆਣਾ ਪੁਲਿਸ ਨੇ ਸਾਈਬਰ ਕ੍ਰਾਈਮ ਤੇ ਨਕੇਲ ਕੱਸਦੇ ਹੋਏ ਬੀਤੀ ਰਾਤ ਇੱਕ ਵੱਡੀ ਕਾਰਵਾਈ ਕੀਤੀ ਹੈ। ਡੀਜੀਪੀ ਹਰਿਆਣਾ ਦੇ ਨਿਰਦੇਸ਼ਾਂ ਤੇ ਪੰਚਕੂਲਾ ਪੁਲਿਸ ਅਤੇ ਸਾਈਬਰ ਹਰਿਆਣਾ ਦੀ ਟੀਮ ਨੇ ਪੰਚਕੂਲਾ ਦੇ IT park ਦੇ ਵਿੱਚ ਚੱਲ ਰਹੇ ਤਿੰਨ ਜਾਅਲੀ ਕਾਲ ਸੈਂਟਰਾਂ ਤੇ ਛਾਪੇਮਾਰੀ ਕੀਤੀ ਅਤੇ ਇੱਥੋਂ ਕਰੀਬ 85 ਮੁਲਜ਼ਮਾਂ ਨੂੰ ਪੁਲਿਸ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ ਇਹਨਾਂ ਕਾਲ ਸੈਂਟਰਾਂ ਦੇ ਮਾਲਕ ਅਤੇ ਕਰਮਚਾਰੀ ਦੋਵੇਂ ਸ਼ਾਮਲ ਨੇ। ਇਹ ਕਾਲ ਸੈਂਟਰ ਭਾਰਤ ਅਤੇ ਵਿਦੇਸ਼ਾਂ, ਖਾਸ ਕਰਕੇ ਅਮਰੀਕਾ ਅਤੇ ਯੂਰਪ ਦੇ ਨਾਗਰਿਕਾਂ ਨੂੰ ਧੋਖਾ ਦੇਣ ਦੇ ਲਈ ਇੱਕ ਸੰਗਠਿਤ ਤਰੀਕੇ ਦੇ ਨਾਲ ਕੰਮ ਕਰ ਰਹੇ ਸਨ। ਇਹ ਕਾਰਵਾਈ ਹਰਿਆਣਾ ਪੁਲਿਸ ਦੀ ਸਾਈਬਰ ਅਪਰਾਧ ਵਿਰੋਧੀ ਸਖਤ ਨਿਗਰਾਨੀ ਅਤੇ ਤੁਰੰਤ ਕਾਰਵਾਈ ਪ੍ਰਤੀ ਵਚਨਬੱਧਤਾ ਨੂੰ ਦਰਸਾਉਂਦੀ ਹੈ।
तो जैसे कि आप सभी जानते हैं कि हमारे माननीय डीजीपी साहब और माननीय सीपी पंचकूला श्री शिवास कविराज सर के शुरू से साइबर क्राइम के अगेंस्ट जो भी एक्शंस रहे हैं, उनको लेकर बहुत ही जोर रहा है। तो उसी के चलते हुए कल पंचकूला पुलिस ने, जो कि हमारी पाँच से छः टीम्स, जो कि एक टीम हमारी एसएचओ साइबर लीड कर रहे थे, एक टीम इंचार्ज क्राइम 26 और तीसरी टीम इंचार्ज डिटेक्टिव, हमारे एसएचओ साइबर, एसएचओ विमेन और स्टेट साइबर से लेके हमारे एएसआई अंकुश और साइबर एक्सपर्ट श्रीमती मनीषा और साथ में ही हमारे एसएचओ चंडी मंदिर श्री रामपाल जी, इन टीम्स के द्वारा हमारे तीन डिफरेंट लोकेशंस पर सेक्टर 22 के IT park में रेड की गई। तो रेड के दौरान ये पाया गया कि वहाँ पे तीन डिफरेंट लोकेशंस पर फेक कॉल सेंटर्स चल रहे थे। उन फेक कॉल सेंटर्स के थ्रू ये जो भी लोग हमने पकड़े हैं, ये साइबर फ्रॉड कर रहे थे, जो कि नागरिक जो बाहर देशों में बैठे हुए थे।
मनप्रीत जी, बात करें, ये तीनों कंपनियां अलग अलग हैं या एक ही नाम से चल रही हैं?
नहीं, ये तीनों कंपनियां अलग अलग हैं जी। जो पहला कॉल सेंटर है, ये सर्टिस IT services company के नाम से था और दूसरा आई स्पेस टेक्नोलॉजी प्राइवेट लिमिटेड और एक जो तीसरा कॉल सेंटर था, वो एक डिफरेंट कंपनी।
कितने लोगों की इसमें गिरफ्तारी हुई है?
देखिए, अभी गिरफ्तारी तो हम कर रहे हैं। इसमें जो मेन हमारे मुख्य आरोपी हैं, वो जो हैं वो आपको बता दिया जाएगा। बट इसमें जो टोटल इन्वॉल्वमेंट अभी आया है, वो 85 इंडिविजुअल्स का आया है।
तो कौन कौन सी कंट्री के लोगों को टारगेट करते थे और क्या रहता था इनका तरीका जो फ्रॉड करने का?
जो ये तीनों कॉल सेंटर्स हैं, इनका मॉडस ऑपरेंडी तीनों का डिफरेंट था। ये तीनों आपस में लिंक नहीं थे और ज़्यादातर अभी जो प्रिलिमिनरी इन्वेस्टिगेशन में सामने आया है, यूएस के सिटीजन्स के साथ फ्रॉड सामने आया है। बाकी और कंट्रीज के साथ हमारी इन्वेस्टिगेशन जारी है, वो हम पता करेंगे। अगर मॉडस ऑपरेंडी की बात करें तो जैसे कि जो कॉल सेंटर 1 हमारा, जहाँ पे हमने रेड करी है, जो सर्टिस IT services के नाम से है, वहाँ पे ये कस्टमर सपोर्ट बनकर एक इनकी टीम बैठती है और वहाँ पे बाहर बैठे नागरिकों को ये जो उनकी ओटीटी सर्विसेज है, जैसे कि नेटफ्लिक्स और जो ओटीटी सर्विसेज है या बैंक सर्विसेज है, उनके रिगार्डिंग उनको ये बहला फुसलाकर उनको ये बताते हैं कि जी, आपकी ये सर्विस डिसेबल कर दी गई है, तो अगर आपको ये सर्विस अपनी दोबारा से चालू करवानी है तो आप फलाने फलाने लिंक पर क्लिक करें या ये जो भी हमारी आपको सर्विस रिन्यू करवाने के लिए हमारे बैंक जो मुलाजिम है उससे बात करें।
सर, ये लोग विदेश में बैठे लोगों से ही ठगी करते थे या इंडिया में भी?
वो अभी हमारी जांच का विषय है, वो हम अभी सर्च कर रहे हैं कि क्या कोई हमारे इंडियन नेशनल्स भी इसमें इन्वॉल्व है जिनके साथ फ्रॉड हुआ है।
अब तक कितनी रिकवरी हो चुकी है?
रिकवरी की बात करें तो जी, हमारे पास जो सर्टिस IT services, जो कि पहला कॉल सेंटर है, वहाँ से 85 लैपटॉप्स, 62 मोबाइल फ़ोन्स और 8,40,000 ये जो कैश की रिकवरी हुई है। जो दूसरा है आई स्पेस टेक्नोलॉजी प्राइवेट लिमिटेड, इससे 62 लैपटॉप्स, 60 मोबाइल फ़ोन्स और 73,176 कैश। और जो थर्ड हमारा कॉल सेंटर है, इससे 18 मोबाइल फ़ोन्स, 21 सीपीयू, एक लैपटॉप और 3,20,000 ये रिकवरी हुई।
तो सर, आगे की क्या इन्वेस्टिगेशन के कोई डाटा मिला है इनके कंप्यूटर से और कितने लोग इस टीम में काम करते थे और पीछे इसके कौन था सर, जो पूरा ये रैकेट चलाते थे?
इसमें अभी तक जो हमने 85 इंडिविजुअल्स राउंड अप किए हैं, तो हमारा जो पहले जो कॉल सेंटर है, वहाँ से 14 इंडिविजुअल्स राउंड अप हुए, दूसरे में से 28 और तीसरे में से 43 इंडिविजुअल्स राउंड अप हुए।
सर, ये सारे?
सर, क्या शेयर मार्केट के फ्रॉड हो रहा था यहाँ पर?
प्लीज एक एक करके पूछ लीजिए। अभी ये जांच का विषय है, अभी तक ये अभी सामने नहीं।
क्या स्पूफ कॉलिंग का भी इस्तेमाल करते थे ये?
ये भी अभी जांच का विषय है। बेसिकली हमें जो अभी प्रिलिमिनरी इन्वेस्टिगेशन में ये सामने आया है कि ये फॉरेन नेशनल्स के साथ ठगी कर रहे थे, कुछ सपोर्ट सिस्टम सर्विसेज के नाम पे, कुछ ये डिश टीवी कि हम आपकी डिश टीवी का रिचार्ज करवा देंगे, कुछ उसमें सेक्सटॉर्शन का भी सामने आया है और कुछ वहाँ पे जो ओबामा हेल्थ केयर के नाम से ये इंश्योरेंस कंपनी बन के इंश्योरेंस देने के नाम पे भी उनसे ठगी कर रहे थे।
सर, कॉल करने के लिए
साइबर क्राइम को लेकर उसके अंदर भी इनकी कोई अहम भूमिका नजर आई है, जैसे साइबर फ्रॉड किया जाता है कि पुलिस वाला अधिकारी बन के या कुछ ऐसा भी कुछ है?
वो भी अभी इन्वेस्टिगेशन का मैटर है, वो भी अभी हम नहीं बता
शहर के बीचों बीच IT park है, वहाँ पर ये कर रहे थे और बिल्डिंग का जो फ्लोर था वो यूज किया। तो कब से ये कर रहे थे? तो पहले सूचना नहीं मिली साइबर क्राइम?
देखिए, हाँ, बिल्कुल ऐसा है कि अभी हम टाइम तो नहीं बता सकते कि कब से कर रहे थे, बट जब भी हमें हमारे सीक्रेट इन्फॉर्मेशन से इन्फॉर्मेशन मिली, हमने तुरंत इस पर एक्शन लिया और आगे भी हम आपको आश्वासन देते हैं कि ऐसा अगर कोई साइबर क्राइम यहाँ चलेगा तो हम रेगुलर रेड्स करेंगे और ये हम बिल्कुल टॉलरेट नहीं करेंगे कि हमारे पंचकुला शहर में ऐसा कोई कॉल सेंटर चले।
लंबे समय से।
सर, कहाँ कहाँ के रहने वाले हैं ये?
सर, महिलाओं की गिरफ्तारी हुई है, महिलाओं का काम क्या था कॉल सेंटर में?
देखिए, ये भी एक पूछताछ का विषय कह लीजिए, बट जो प्रिलिमिनरी इन्वेस्टिगेशन में सामने आया वो यही आया है कि या तो वो सपोर्ट सिस्टम सर्विसेज की उनको कॉल करके एज अ कॉलर बात कर रहे थे, वो कॉल ट्रांसफर हो जाती क्लोजर एक नाम के आदमी पे, वो उनसे सेटलमेंट करता था कि कितने पैसे आप ट्रांसफर करेंगे। तो कुछ अलग अलग बेंचेस पे, अलग अलग सिस्टम्स पे ये बैठे थे, तो वैसे ये काम।
ये आरोपी में कोई विदेशी नागरिक भी शामिल है?
अभी तक हमारी जांच के विषय में
इनका ओनर सर कौन है? इनका ओनर भी गिरफ्तार हो चुका है, ये सारे एम्प्लॉइज हैं?
देखिए, ऐसा है कि कुछ इसमें से मैनेजर है, कुछ इसमें से ऐसे भी है जिनका बहुत मेजर रोल आ रहा है, बट ये अभी बहुत ही प्रिलिमिनरी स्टेज पे है, तो अभी हम आपको ये कंफर्म नहीं कर पाएंगे।
यूएसए के अलावा और भी कई कंट्रीज में इनके?
वो भी अब हमारी जांच का विषय है, बट जब भी हम इसमें पुख्ता सबूत आ जाएंगे किन किन कंट्रीज में इन्होंने फ्रॉड किया, तो हम डेफिनेटली आपके साथ शेयर करेंगे।
ट्रांजैक्शन एक ही अकाउंट में करवाते थे जो ठगी के पैसे थे या अलग अलग अकाउंट थे?
देखिए, अभी तो कल ही हमने इसका पर्दाफाश किया है, तो जब भी हम इसमें बैंक डिटेल्स में जाएंगे, इनके सिस्टम्स में हम जो भी हार्डवेयर सॉफ्टवेयर हम चेक करेंगे, तो वो जब भी निकल के आता है हम आपसे शेयर करेंगे।
सर, जैसे कि इतने ज्यादा बड़े, मतलब लोग पकड़े गए हैं, ज्यादा लोग पकड़े गए हैं, तो इनमें से सबको पता था कि वो साइबर फ्रॉड ही कर रहे हैं या एज अ एम्प्लॉई काम कर रहे हैं?
नहीं, डेफिनेटली मैम, थोड़ी बहुत नॉलेज तो I think इनको होगी, बट एक बारी हम इनसे पूछताछ करके वो वेरीफाई करेंगे कि क्या इनकी नॉलेज में ये पूरा था कि ये साइबर फ्रॉड हो रहा है या ये एक इस बहकावे में थे कि ये किसी IT company में काम कर रहे हैं।
तो जो फ्रॉड का जो पैसा था वो इंडिया के बैंक्स में हो रहा था या जो
हाँ, डेफिनेटली ये भी हम आपसे एक बार शेयर करना चाहेंगे। अभी तक जो प्रिलिमिनरी इन्वेस्टिगेशन में आया है वो एक IT centre से ये सामने आया है कि ये जैसे कि वहाँ से फ्रॉड करके पैसा गिफ्ट कार्ड में ट्रांसफर वहीं पे यूएस में कर लेते थे, तो वहाँ पे भी इनका एक बहुत बड़ा नेक्सस है जो वहाँ से पैसा यहाँ हवाले के थ्रू भेजता था और यहाँ से ये कैश में हवाले के थ्रू पैसा कलेक्ट करता
था।
कितने पढ़े लिखे लोग हैं?
मुखिया जो है वो विदेश में
अभी तक हमने एजुकेशनल बैकग्राउंड सबका वेरीफाई नहीं किया।
कोई ओनर
करते ही
मास्टरमाइंड है।
आया है मतलब?
हाँ जी।
जो कंपनी है, उनके ओनर का किसी का पता चला सर?
नहीं, अभी तक तो हमने इतना पता चला है कि कौन कौन इसमें मेन लीड कर रहा है और उसकी अभी जो डिटेल्स है वो वेरीफाई करेंगे कि क्या वो ओनर है या वो मैनेजर है या वो एक एम्प्लॉय।
सर, ज्यादातर लोग कहाँ के रहने वाले हैं?
मास्टरमाइंड की कोई बाहर भी बैठकर जो इनको लीड कर रहा है?
ये भी अभी जांच का विषय है।
सर, कितना फिगर होएगा इसका, कितने की अमाउंट वगैरह है सर?
ये तो अब आप खुद देख लीजिए कितने की इसकी अमाउंट होगी, बट हाँ, बट लैपटॉप्स महंगे हैं, मोबाइल्स जिसमें काफ़ी आईफोन्स हैं।
कैश कितना?
कैश आपको बताया कि अराउंड एक से 8,20,000, एक से कुछ 3,20,000 और एक से आपका आया 73,176।
सर, कोई और भी स्टेट में इनके ब्रांच है या मतलब जो ये
अभी तक हमने कुछ इनसे अभी निकल के सामने नहीं आया, बट डेफिनेटली पूछताछ के दौरान हम ये वेरीफाई करने की कोशिश।
सर, जो कार्य करने वाले ज्यादातर कहाँ के रहने वाले लोग हैं?
हाँ जी।
जो कार्य कर रहे हैं अंदर, कहाँ के रहने वाले हैं?
कुछ ज़्यादातर तो वैसे तो इंडिया के ही है, कुछ ज़्यादातर नॉर्थ ईस्ट के हैं, कुछ लोकल्स भी हैं।
टाइमिंग क्या रहती है सर इनका जो कॉल सेंटर चलता है?
अभी तक जो हमें इनिशियली पता चला है, ये ज़्यादातर रात को ही काम करते थे।
और सर, ज़्यादातर एनसीआर में ऐसे कॉल सेंटर चलते हैं, तो क्या ऐसा नहीं लगता कि इनके और कॉल सेंटर कहीं और किसी और स्टेट में?
नहीं, डेफिनेटली होंगे, हम इससे मना नहीं करते कि नहीं होंगे, बट हमारा जो पंचकूला पुलिस का ये स्टेप है वो ये शो करता है कि हम आगे से यहाँ पे ऐसा कोई भी टॉलरेंस नहीं करेंगे कि अगर यहाँ पे कोई फेक कॉल सेंटर चला रहे हैं और साइबर फ्रॉड कर रहे हैं। और इसमें हम रेगुलरली अपनी सीक्रेट इन्फॉर्मेशन थ्रू के कह लीजिए या हम रेगुलर रेड्स के थ्रू कह लीजिए, हम ये इंश्योर करेंगे कि यहाँ पे ऐसा कोई साइबर फ्रॉड ना हो।
सर, तीनों कॉल सेंटर में महिलाओं की क्या संख्या है, कितने लड़कियां पकड़ी गई?
ये अभी हमने इंडिविजुअल राउंड अप किए है, अभी संख्या वो प्रॉपर डिटेल हमारे पास नहीं है, तो हम आपके साथ जब भी आते हैं शेयर।
Star Newspunjabitv ਦੇ ਲਈ ਬਿਊਰੋ ਚੀਫ ਰਮੇਸ਼ ਕੁਮਾਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।
ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਸੂਬੇ 'ਚ ਚੁਣਾਵੀ ਦੌਰ ਸ਼ੁਰੂ ਹੋਣ ਵਾਲਾ ਹੈ। ਅਜਿਹੇ 'ਚ ਸਾਰੀਆਂ ਹੀ ਸਿਆਸੀ ਧਿਰਾਂ ਪੱਬਾਂ ਭਾਰ ਨੇ ਅਤੇ ਲੋਕਾਂ ਨੂੰ ਆਪਣੇ ਪੱਖ ਕਰਨ ਦੇ ਲਈ ਆਪਣੀ ਪਾਰਟੀ ਦੀਆਂ ਨੀਤੀਆਂ ਪਹੁੰਚਾਉਣ 'ਚ ਲੱਗੀਆਂ ਹੋਈਆਂ ਨੇ। ਅਜਿਹਾ ਹੀ ਕੁਝ ਪਠਾਨਕੋਟ ਦੇ ਵਿੱਚ ਵੀ ਵੇਖਣ ਨੂੰ ਮਿਲਿਆ, ਜਿੱਥੇ ਭਾਜਪਾ ਵੱਲੋਂ ਕੇਂਦਰ ਦੀਆਂ ਸਹੂਲਤਾਂ ਲੋਕਾਂ ਤੱਕ ਪਹੁੰਚਾਉਣ ਦੇ ਲਈ ਕੈਂਪ ਲਗਾਏ ਜਾ ਰਹੇ ਸੀ, ਤਾਂ ਜੋ ਲੋਕਾਂ ਤੱਕ ਸੁਨੇਹਾ ਪਹੁੰਚਾਇਆ ਜਾ ਸਕੇ ਕਿ ਪੰਜਾਬ 'ਚ ਜੋ ਜਨਹਿੱਤ 'ਚ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਵਿੱਚੋਂ ਜ਼ਿਆਦਾਤਰ ਕੇਂਦਰ ਸਰਕਾਰ ਦੀ ਦੇਣ ਹੈ। ਪਰ ਇਹਨਾਂ ਕੈਂਪਾਂ ਨੂੰ ਲੈ ਕੇ ਕੱਲ ਜ਼ਿਲ੍ਹਾ ਪੁਲਿਸ ਦੇ ਵੱਲੋਂ ਬੀਤੇ ਦਿਨ ਭਾਜਪਾ ਦੇ ਆਗੂਆਂ ਨੂੰ ਨਜ਼ਰਬੰਦ ਕਰ ਲਿੱਤਾ ਗਿਆ ਅਤੇ ਕੋਈ ਕੈਂਪ ਨਹੀਂ ਲਗਾਉਣ ਦਿੱਤਾ ਗਿਆ, ਜਿਸ ਦੇ ਚਲਦੇ ਅੱਜ ਭਾਜਪਾ ਵੱਲੋਂ ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਆਪਣਾ ਰੋਸ ਜ਼ਾਹਰ ਕੀਤਾ ਅਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਸਾੜਿਆ। ਇਸ ਦੌਰਾਨ ਭਾਜਪਾ ਆਗੂਆਂ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ।
ਆਪ ਸਭ ਨੂੰ ਪਤਾ ਹੀ ਹੈ ਕਿ ਪਰਸੋਂ ਤੋਂ, ਪਿਛਲੇ 3 ਦਿਨ ਤੋਂ ਪੰਜਾਬ ਦੀ ਸਰਕਾਰ ਨੂੰ ਇੱਕ ਪਤਾ ਨਹੀਂ ਕੀ ਹੋਇਆ ਕਿ ਅਸੀਂ ਪਿਛਲੇ ਡੇਢ ਮਹੀਨੇ ਤੋਂ ਕੈਂਪ ਲਗਾ ਰਹੇ ਹਾਂ ਔਰ ਇਸ ਕੈਂਪਾਂ ਦੀ ਗਿਣਤੀ ਜਿਹੜੀ ਹੈ ਉਹ ਸੁਜਾਨਪੁਰ ਦੇ ਵਿੱਚ ਲਗਾਤਾਰ ਚੱਲਦੀ ਰਹੀ ਔਰ ਪਿਛਲੇ 4-5 ਦਿਨ ਤੋਂ ਅਸੀਂ ਇਹ ਕੈਂਪ ਜਿਹੜੇ ਹੈ ਉਹ ਭੋਏ ਹਲਕੇ ਵਿੱਚ ਲਗਾਏ। ਉਸ ਕੈਂਪ ਦੇ ਮਾਧਿਅਮ ਦੇ ਨਾਲ ਅਸੀਂ ਗਰੀਬ ਜਨਤਾ ਨੂੰ ਉਹਨਾਂ ਦੇ ਦੁਆਰੇ ਜਾ ਕੇ, ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਉਹਨਾਂ ਦੀ ਕੇਂਦਰ ਸਰਕਾਰ ਦੀ ਜਿਹੜੀ ਯੋਜਨਾ ਵਾ ਉਹਨਾਂ ਦਾ ਲਾਭ ਦੇਣ ਲਈ ਉਹਨਾਂ ਦੇ ਕਾਰਡ ਬਣਾ ਰਹੇ ਸੀ। ਮੈਂ ਸਮਝਦਾ ਇੱਕ ਬੜਾ ਭਲਾਈ ਦਾ ਕੰਮ ਸੀ, ਸਭ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਆਪਣਾ ਕੰਮ ਕਰ ਰਹੇ ਸੀ, ਪਰ ਮੈਨੂੰ ਨਹੀਂ ਸਮਝ ਆਈ ਕਿ ਇਹਨਾਂ ਨੂੰ 4 ਦਿਨ ਦੇ ਵਿੱਚ ਕੀ ਹੋਇਆ। ਮੈਨੂੰ ਲੱਗਦਾ ਹੈ ਕਿ ਪਿਛਲੇ ਦਿਨੋਂ ਜਿਹੜਾ ਸਿਸੋਦੀਆ ਦਾ ਇੱਕ ਬਿਆਨ ਆਇਆ ਕਿ ਅਸੀਂ ਸਾਮ ਦਾਮ ਦੰਡ ਭੇਦ ਮਾਰਾਂਗੇ, ਕੁੱਟਾਂਗੇ, ਲੜਾਂਗੇ, ਪਰਚੇ ਦਰਜ ਕਰਾਵਾਂਗੇ, ਭਾਜਪਾ ਦੇ ਕਾਰਜਕਰਤਾ ਹੋਣ, ਕਾਂਗਰਸ ਦੇ ਕਾਰਜਕਰਤਾ ਹੋਣ, ਸਾਡੀ ਵਿਰੋਧੀ ਪਾਰਟੀ ਜਿੰਨੀਆਂ ਹੋਣਗੇ, ਸਭ ਕਾਰਜਕਰਤਾ ਨੂੰ ਅਸੀਂ ਆਪਣਾ ਡਰਾਵਾਂਗੇ ਔਰ ਅਗਲਾ ਚੁਣਾਵ ਜਿੱਤਾਂਗੇ। ਐਸੀ ਸੋਚ ਜਿਹੜੀ ਸਿਸੋਦੀਆ ਸੀ, ਉਹਨੂੰ ਪਰਸੋਂ ਤੋਂ ਇਹਨਾਂ ਨੇ ਕਿਰਿਆਨਵਿਤ ਕੀਤਾ। ਔਰ ਦੂਸਰੀ ਗੱਲ, ਮੈਂ ਆਪਣੇ ਪਾਰਟੀ ਦੇ ਕਾਰਜਕਰਤਾ ਦੇ ਮਾਧਿਅਮ ਦੇ ਨਾਲ ਔਰ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੇ ਹੁਕਮਾਂ ਦੇ ਮੁਤਾਬਕ ਤਾਂ ਕਹਿ ਰਿਹਾ ਹਾਂ, ਪ੍ਰਦੇਸ਼ ਅਧਿਅਕਸ਼ ਦਾ ਵੀ ਬਿਆਨ ਆਇਆ ਹੋਏਗਾ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ। ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਅੱਗੇ ਵੀ ਸੜਕਾਂ ਤੇ ਰਹਿੰਦਾ ਸੀ, ਹੁਣ ਵੀ ਸੜਕਾਂ ਤੇ, ਸਾਨੂੰ ਹੁਣ ਕੋਈ ਗੁਰੇਜ਼ ਨਹੀਂ ਹੈ। ਸਾਨੂੰ ਜਨਤਾ ਦੀ ਸੇਵਾ ਕਰਨ ਲਈ ਕੋਈ ਨਹੀਂ ਰੋਕ ਸਕਦਾ। ਭਗਵੰਤ ਮਾਨ ਜੀ, ਤੁਸੀਂ ਨਹੀਂ ਰੋਕ ਸਕਦੇ ਕਿ ਤੁਹਾਡੇ ਦੁਆਰਾ ਠੇਕੇ ਤੇ ਦਿੱਤੀ ਗਈ ਜਿਹੜੀ ਸਰਕਾਰ ਹੈ, ਕੇਜਰੀਵਾਲ, ਸਿਸੋਦੀਆ, ਉਹ ਤੇ ਭੁੱਲ ਹੀ ਜਾਏ, ਉਹ ਤੇ ਇੱਕ ਹਾਰਿਆ ਹੋਇਆ ਇੱਕ ਨਾਕਾਮ ਆਦਮੀ ਹੈ। ਮੈਂ ਇੱਕ ਵਾਰ ਫੇਰ ਤੋਂ ਆਪਣੇ ਕਾਰਜਕਰਤਾ ਦਾ ਵੀ ਧੰਨਵਾਦ ਕਰਦਾ। ਮੈਂ ਇਸ ਮੰਡਲ ਦੇ ਅਧਿਅਕਸ਼, ਨਾਰਥ ਮੰਡਲ ਦੇ ਨਿਪੁੰਨ ਜੀ, ਸਾਊਥ ਮੰਡਲ ਦੇ ਅਧਿਅਕਸ਼ ਅਮਨ ਜੀ, ਦਿਹਾਤੀ ਮੰਡਲ ਦੇ ਅਧਿਅਕਸ਼ ਪ੍ਰਵੀਨ ਕਟੋਚ ਜੀ ਆਏ ਨੇ ਔਰ ਉਹਨਾਂ ਦੇ ਨਾਲ ਆਏ ਸਤੀਸ਼ ਮਹਾਜਨ ਜੀ, ਅਨਿਲ ਰਾਮਪਾਲ ਜੀ, ਅਨਿਲ ਵਾਸੂਦੇਵਾ ਜੀ, ਹੋਰ ਸਭ ਕਾਰਜਕਰਤਾ। ਲਗਾਤਾਰ ਕੈਂਪ ਜਾਰੀ ਰਹਿਣਗੇ ਔਰ ਜਨਤਾ ਦੀ ਸੇਵਾ ਕਰਨ ਨੂੰ ਕੋਈ ਵੀ ਕਾਨੂੰਨ ਨਹੀਂ ਰੋਕ ਸਕਦਾ। ਸੰਵਿਧਾਨ ਦੇ ਇਹ ਤੇ ਉਹਨਾਂ ਨੂੰ ਪੁੱਛੋ ਕਿ ਉਹਨਾਂ ਨੂੰ ਕਿਆ ਆਪੱਤੀ ਹੈ। ਜਾਂ ਸਰਕਾਰ ਦੁਆਰਾ, ਕੇਂਦਰ ਸਰਕਾਰ ਦੁਆਰਾ ਇੱਕ ਯੋਜਨਾਵਾਂ ਚੱਲੀਆਂ, ਕਿਸੇ ਗਰੀਬ ਨੂੰ ਜਾਂ ਵਿਸ਼ਵਕਰਮਾ ਤਹਿਤ ਉਹਨੂੰ ਟੂਲ ਕਿੱਟ ਮਿਲ ਜਾਂਦੀ ਹੈ, ਕਿ ਕਾਰਪੈਂਟਰ ਨੂੰ ਉਹਨੂੰ ਅਸਤਰ ਮਿਲ ਜਾਂਦੇ ਹੈ ਜਾਂ ਕਿ ਸਿਲਾਈ ਮਸ਼ੀਨ ਮਿਲ ਜਾਂਦੀ ਹੈ, ਇਹਨਾਂ ਨੂੰ ਕਿਆ ਤਕਲੀਫ ਹੈ? ਇਹ ਉਹਨਾਂ ਨੂੰ ਪੁੱਛੋ। ਕਿਸੇ ਭੈਣ ਦਾ, ਕਿਸੇ ਭਰਾ ਦਾ ਮਕਾਨ ਟੁੱਟਦਾ ਪਿਆ ਹੈ, ਉਹਨੂੰ ਆਵਾਸ ਯੋਜਨਾ ਦੇ ਤਹਿਤ ਉਹਨੂੰ ਪੈਸਾ ਮਿਲ ਜਾਏਗਾ, ਕਿਆ ਇਸ ਦੇ ਵਿੱਚ ਉਹਨਾਂ ਨੂੰ ਕਿਆ ਤਕਲੀਫ ਹੈ? ਇਹ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਨੂੰ ਪੁੱਛਣਾ ਚਾਹੀਦਾ ਹੈ।
ਤੁਸੀਂ ਮੰਨਦੇ ਹੋ ਸਰਕਾਰ ਜਿਹੜੀ ਕੇਂਦਰ ਸਰਕਾਰ ਦੀ ਸਕੀਮਾਂ ਲੋਕਾਂ ਤੱਕ ਪਹੁੰਚਾਉਣ 'ਚ ਜਿਹੜੀ ਨਾਕਾਮ ਰਹੀ ਹੈ?
ਬਿਲਕੁਲ, ਜੇ ਨਾਕਾਮ ਰਹੀ ਹੈ ਤਾਂ ਸਾਨੂੰ ਆਉਣਾ ਪਿਆ। ਪਿਛਲੇ 3.5 ਸਾਲ ਤੋਂ ਇਹ ਜਿਹੜੀ ਯੋਜਨਾ ਲਗਾਤਾਰ ਚੱਲ ਰਹੀ ਹੈ, ਪਰ ਫਿਰ ਵੀ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਪਿਛਲੇ 1 ਮਹੀਨੇ ਤੋਂ 7 ਤੋਂ 8,000 ਕਾਰਡ ਬਣਾ ਚੁੱਕੇ ਹਾਂ ਔਰ ਲਗਭਗ ਮੈਨੂੰ ਲੱਗਦਾ ਹੈ 25 ਤੋਂ 30 ਹਜ਼ਾਰ ਇਹਦੀ ਰਿਕੁਆਇਰਮੈਂਟ ਹੋਰ ਹੈ। ਔਰ ਭਾਰਤੀ ਜਨਤਾ ਪਾਰਟੀ ਉਤਨੀ ਦੇਰ ਤੱਕ ਬੈਠੇਗੀ ਨਹੀਂ, ਕੋਈ ਕਾਰਜਕਰਤਾ ਨਹੀਂ ਬੈਠੇਗਾ, ਜਦੋਂ ਤੱਕ ਇਸ ਸੁਵਿਧਾ ਦਾ ਇੱਕ ਇੱਕ ਵਿਅਕਤੀ ਨੂੰ ਲਾਭ ਨਾ ਮਿਲ ਜਾਏ। ਜੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕ ਰਹੇ ਆ ਔਰ ਮੈਂ ਕਹਿਣਾ ਚਾਹਾਂਗਾ ਭਗਵੰਤ ਮਾਨ ਦੀ ਸਰਕਾਰ ਨੂੰ ਔਰ ਮੈਂ ਕਿ ਇਹ ਇੱਕ ਸਮਝ ਲਓ ਕਿ ਅੱਜ ਐਂਡ ਹੈ। ਤੁਸੀਂ ਜਦੋਂ ਵੀ ਕਰੋਗੇ, ਤੁਹਾਨੂੰ ਇਹਦਾ ਉਲਟਾ ਜਵਾਬ ਮਿਲੇਗਾ। ਕੱਲ ਮੈਂ ਪੁਲਿਸ ਤੇ ਪ੍ਰਸ਼ਾਸਨ ਦੇ ਲੋਕ ਮੇਰੇ ਕੋਲ ਆਏ ਸੀ, ਉਹਨਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ, ਉਹ ਆਪਣੀ ਮਜਬੂਰੀ ਨਾਲ ਆਏ ਸੀ, ਇਹਨਾਂ ਦੇ ਆਪਣੇ ਹੁਕਮਾਂ ਦੇ ਮੁਤਾਬਕ ਆਏ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਦੱਸੋ ਸਾਡਾ ਕਸੂਰ ਕੀ ਹੈ? ਜਵਾਬ ਕੋਈ ਨਹੀਂ ਹੈ। ਮੈਂ ਪੱਤਰਕਾਰ ਮਾਧਿਅਮ ਦੇ ਆਪ ਦੇ ਸਭ ਲੋਕ ਆਪ ਇੱਥੇ ਆਏ, ਆਪ ਦਾ ਇਤਨੀ ਗਰਮੀ ਵਿੱਚ ਬਹੁਤ ਬਹੁਤ ਸਵਾਗਤ ਹੈ, ਪਰ ਆਪ ਵੀ ਪੁੱਛੋ ਉਹਨਾਂ ਨੂੰ ਕਿ ਇਹਨਾਂ ਕੈਂਪਾਂ ਦੇ ਨਾਲ ਤੁਹਾਨੂੰ ਨੁਕਸਾਨ ਕਿਆ ਹੈ। ਦੂਸਰੀ ਗੱਲ, ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਵਾਂ, ਇਹ ਲੋਕ ਕਹਿੰਦੇ ਆ ਕਿ ਡਾਟਾ ਚੋਰੀ ਹੋ ਰਿਹਾ। ਇਹਨਾਂ ਨੂੰ ਇਹ ਵੀ ਪੁੱਛ ਲੈਣਾ ਕਿ ਜਦੋਂ ਭੈਣਾਂ ਦੇ ਤੁਸੀਂ 1-1 ਹਜ਼ਾਰ ਰੁਪਏ ਦੇ ਫਾਰਮ ਭਰੇ ਸੀ, ਆਧਾਰ ਕਾਰਡ ਲਏ ਸੀ, OTP ਲਏ ਸੀ, ਕਿਆ ਉਸ ਟਾਈਮ ਤੇ ਡਾਟਾ ਚੋਰੀ ਨਹੀਂ ਹੋਇਆ? ਕਿਆ ਉਸ ਟਾਈਮ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਈ? ਇਸ ਲਈ ਮੈਂ ਇੱਕ ਵਾਰ ਫੇਰ ਤੋਂ ਆਪਣੇ ਕਾਰਜਕਰਤਾ ਦਾ ਧੰਨਵਾਦ ਵੀ ਕਰਦਾ ਔਰ ਇਸ ਸਰਕਾਰ ਨੂੰ ਚੇਤਾਵਨੀ ਵੀ ਦਿੰਦਾ, ਅੱਗੇ ਤੋਂ ਐਸੀ ਹਰਕਤਾਂ ਕਰੋਗੇ ਤੇ ਮੂੰਹ ਤੋੜ ਜਵਾਬ ਵੀ ਕਰਾਂਗੇ।
Star Newspunjabitv ਦੇ ਲਈ ਕਮਲ ਰੰਧਾਵਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।